ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬਾਪੂ ਜੀ, ਨਾਮ ਦੱਸ ਦਿਓ ਪਹਿਲਾਂ ਆਪਣਾ।
ਨਾਮ ਬਾਈ ਆਪਣਾ ਭੋਲਾ ਸਿੰਘ ਜੀ।
ਠੀਕ ਆ ਬਾਪੂ ਜੀ।
ਹਾਂਜੀ।
ਤੇ ਆਪਣੀ ਫਰਮ ਦਾ ਨਾਮ ਬੋਲ ਦਿਓ ਬਾਪੂ ਇੱਕ ਵਾਰ।
ਇਹਦਾ ਜੀ ਸ਼੍ਰੀ ਸ਼ਾਮ ਮੋਟਰ ਜੀ, ਚੀਮਾ ਮੰਡੀ ਜੀ।
ਚੀਮਾ ਮੰਡੀ ਬਾਬਾ।
ਹਾਂਜੀ।
ਲੋਕੇਸ਼ਨ ਕੀ ਆ ਬਾਬਾ? ਇੱਧਰ ਆ ਰੋਡ ਕਿਹੜਾ ਯਾਰ, ਕਿੱਧਰ ਨਹੀਂ ਆ ਰਿਹਾ?
ਇਹ ਤਾਂ ਜਾ ਰਿਹਾ ਜੀ ਸੁਨਾਮ ਰੋਡ ਜੀ।
ਸੁਨਾਮ ਜੀ।
ਹਾਂਜੀ, ਇੱਧਰ ਆ ਭੀਖੀ ਨੂੰ।
ਆ ਭੀਖੀ ਨੂੰ ਜਾ ਰਿਹਾ ਬਾਬਾ।
ਹਾਂਜੀ, ਚੀਮਾ ਮੰਡੀ।
ਤੇ ਆ ਆਪਣੀ ਫਰਮ ਹੋਵੇ ਹਨਾ?
ਹਾਂਜੀ, ਆਹ ਆਪਣੀ ਫਰਮ ਹੈ ਜੀ।
ਠੀਕ ਹੈ ਜੀ।
ਭੀਖੀ ਰੋਡ, ਚੀਮਾ ਮੰਡੀ, ਇੱਥੇ ਆਪਣਾ ਸ਼੍ਰੀ ਸ਼ਾਮ ਮੋਟਰ ਜੀ ਆਪਣਾ ਇੱਥੇ ਪ੍ਰੋਗਰਾਮ ਹੈ ਜੀ ਗੱਡੀਆਂ।
ਠੀਕ ਹੈ ਜੀ। ਕਾਰ ਬਾਜ਼ਾਰ ਆਪਣਾ ਹੀ ਜੀ।
ਕਾਰ ਬਾਜ਼ਾਰ ਜੀ।
ਠੀਕ ਹੈ ਬਾਪੂ ਜੀ।
ਹਾਂਜੀ।
ਤੇ ਕਿੰਨੀ ਗੱਡੀ ਨੇ ਇਸ ਟਾਈਮ ਆਪਣੇ ਲਵੇ?
ਇਸ ਟਾਈਮ ਗੱਡੀਆਂ ਜੀ ਆਪਣੇ ਲਵੇ 8 ਤੋਂ 10 ਵੀ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂ, ਆਰਡਰ ਤੇ ਵੀ ਮੰਗਾ ਸਕਦੇ ਹੋ ਜੀ।
ਠੀਕ ਹੈ ਜੀ।
ਹਾਂਜੀ, ਕੋਈ ਬਿਲਕੁਲ ਕੋਈ ਧੋਖਾ ਧੜੀ ਵਾਲੀ ਕੋਈ ਗੱਲ ਨਹੀਂ ਜੀ, ਕਾਗਜ਼ ਪੱਤਰ ਦੀ ਬਿਲਕੁਲ ਸਹੀ ਗੱਡੀ ਦਿੱਤੀ।
ਸਹੀ ਗੱਡੀ ਆ ਬਾਪੂ।
ਹਾਂਜੀ ਹਾਂ, ਜੇ ਕੋਈ ਨੁਕਸ ਕਹੇ ਆਜ ਸਾਡੇ ਲਵੇ ਆ ਸਕਦਾ ਜੀ, ਅਸੀਂ ਉਹਦਾ ਸਭ ਹੱਲ ਕਰਾਂਗੇ ਜੀ।
ਜੀ ਠੀਕ ਹੈ।
ਕੋਈ ਧੋਖਾ ਧੜੀ ਵਾਲੀ ਗੱਲ ਨਹੀਂ ਹੋਊਗੀ ਬਾਈ ਜੀ।
ਜਿਹੀ ਗੱਡੀ ਚਾਹੀਦੀ ਆਪਾਂ ਉਹੀ ਦਵਾ ਦਾਂਗੇ।
ਉਹੀ ਜੀ ਦਵਾਵਾਂਗੇ ਜੀ, ਆਰਡਰ ਤੇ ਵੀ ਮੰਗਾ ਦਿਆਂਗੇ, ਖੜੀਆਂ ਵੀ ਰਹਿੰਦੀਆਂ ਨੇ।
ਠੀਕ ਹੈ ਜੀ। ਖੜੀਆਂ ਵੀ ਨੇ ਜੀ।
ਹਾਂ, ਹੁਣੀ ਹੁਣ ਦੋ ਗੱਡੀਆਂ ਹਜੇ ਹੁਣੀ ਸੇਲ ਹੋਈਆਂ ਨੇ ਜੀ।
ਸੇਲ ਹੋਈਆਂ ਨੇ ਆਪਣੇ ਲਈ।
ਹਾਂਜੀ, ਆਹ ਹੁਣ ਤੜਕੀ ਜੀ।
ਠੀਕ ਹੈ ਜੀ, ਠੀਕ ਹੈ। ਗੱਡੀ ਆਉਂਦੀ ਜਾਂਦੀ ਰਹਿੰਦੀ ਹੈ।
ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੱਲ ਵੀ ਹੋ ਗਈਆਂ ਜੀ ਦੋ ਤਿੰਨ ਸੇਲ।
ਠੀਕ ਹੈ ਜੀ। ਚਲੋ ਵਧੀਆ, ਕਿਰਪਾ ਬਾਬੇ ਦੀ।
ਹਾਂਜੀ, ਗੱਡੀਆਂ ਬਿਲਕੁਲ ਜੀ ਆਪਾਂ ਨੂੰ ਤੁਹਾਨੂੰ ਤਿਆਰ ਮਿਲਣਗੀਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਹਾਂਜੀ।
ਆਹ ਗੱਡੀ ਆ ਗਈ ਬਾਪੂ ਆਪਣੇ ਲਵੇ। ਆਲਟੋ ਆ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਪਹਿਲਾਂ।
ਹਾਂਜੀ, ਆਲਟੋ ਗੱਡੀ ਆ ਦੇਖੋ ਜੀ।
ਤੇ ਮਾਡਲ ਬਾਰੇ ਦੱਸ ਦਿਓ ਬਾਬਾ ਇਹਦੇ ਬਾਰੇ ਬਾਈ।
ਇਹ ਮਾਡਲ ਹੈਗਾ ਜੀ 9/10, PB 11 number ਲੱਗਣਾ ਇਹ ਤੇ।
9/10। ਠੀਕ ਹੈ ਜੀ।
ਇਹ ਨੰਬਰ ਵਿੱਚ ਨਹੀਂ ਮਿਲੂਗਾ, ਇਹ ਦੇ ਦਾਂਗੇ 1,15,000 ਦੀ ਗੱਡੀ ਜੀ। ਜਿਹੜਾ ਕੋਈ ਤੁਹਾਡਾ ਚੈਨਲ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਉਹਨੂੰ 5000 ਰੁਪਏ ਦਾ ਸਪੈਸ਼ਲ ਡਿਸਕਾਊਂਟ ਜੀ।
ਠੀਕ। ਠੀਕ ਹੈ ਜੀ। ਠੀਕ, ਗੱਡੀ ਸਾਰੀ ਜ਼ਿੰਮੇਵਾਰੀ ਹੋਊ ਨਾ ਬਾਈ?
ਕਾਗਜ਼ਾਂ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊ ਜੀ।
ਠੀਕ ਹੈ, ਬੰਦਾ ਪੈਸੇ ਲੈ ਕੇ ਆ ਜਾਏ, ਬਾਕੀ ਇੱਥੋਂ ਗੱਡੀ ਆਪਾਂ ਤੋਂ ਲੈ ਜਾ, ਆਪਣੀ ਜ਼ਿੰਮੇਵਾਰੀ ਹੋਊ ਬਾਈ।
ਹਾਂ, ਲੋਨ ਵੀ ਕਰਾ ਦਾਂਗੇ ਜੀ, ਜੇ ਕਿਸੇ ਲਈ ਪੇਮੈਂਟ ਘੱਟ ਆ।
ਲੋਨ ਹੋ ਜੂ ਬਾਈ?
ਹਾਂਜੀ, ਇਹ ਤੇ ਲੋਨ ਵੀ ਕਰਾ ਦਾਂਗੇ।
ਠੀਕ ਹੈ ਬਾਈ ਜੀ। ਗਾਹਾਂ ਆ ਗਈ ਬਾਈ ਆਪਣੇ ਲਈ Swift dizire ਬਾਈ।
ਹਾਂਜੀ।
PB 13 number ਦੀ ਹੈ ਬਾਈ ਹੈ।
ਇਹ ਹੈਗੀ ਆ ਵੀਰ ਜੀ 2014 ਮਾਡਲ LDI ਜੀ।
LDI ਹੈ ਬਾਈ ਇਹ।
ਐਕਸੀਡੈਂਟ ਦੀ ਗਾਰੰਟੀ ਹੋਊਗੀ, ਨਾਨ ਐਕਸੀਡੈਂਟ ਗਾਰੰਟੀ ਹੈ ਜੀ, ਗੱਡੀ ਹੈ ਜੀ।
ਠੀਕ ਹੈ ਜੀ।
ਤੇ ਸੈਕੰਡ ਓਨਰ ਹੈ ਜੀ ਇਹ।
ਸੈਕਿੰਡ ਓਨਰ ਆ ਬਾਈ ਜੀ ਇਹ।
ਹਾਂਜੀ, ਪੱਕੇ ਨੰਬਰ ਦੀ ਗੱਡੀ ਹੈ ਜੀ।
ਕਿੰਨੀ ਚੱਲੀ ਹੋਈ ਹੈ ਬਾਈ ਇਹ?
ਇਹ ਚੱਲੀ ਹੋਈ ਹੈ 1,15,000 ਜੀ।
ਠੀਕ ਹੈ ਜੀ।
3.5 ਲੱਖ ਰੁਪਏ ਦੀ ਇਹਦੀ ਉਹ ਲਾਸਟ ਰੇਟ ਹੈ ਜੀ।
ਲਾਸਟ ਰੇਟ ਆ ਜੀ।
ਹਾਂਜੀ।
ਮੌਕੇ ਤੇ ਮਾਣ ਤਾਣ ਕਰੋਗੇ ਬਾਈ ਦਾ?
ਮੌਕੇ ਤੇ ਜਿਹੜਾ ਤੁਹਾਡਾ ਨਾਮ ਲੈ ਕੇ ਆਊ, ਚੈਨਲ ਨੂੰ ਸ਼ੇਅਰ ਲੈ ਕਰਕੇ ਉਹਨੂੰ 10,000 ਰੁਪਏ ਡਿਸਕਾਊਂਟ ਜੀ।
10,000 ਬਾਈ, ਪੱਕੀ ਗੱਲ ਆ ਬਾਈ?
50,000 ਰੁਪਏ ਲੈ ਕੇ ਆ ਜੇ, ਬਾਕੀ ਗੱਡੀ ਤੇ ਲੋਨ ਕਰਾ ਦਾਂਗੇ ਸਾਰਾ।
50,000 ਲੈ ਕੇ ਆ ਜਾਓ, ਆ ਲੈ ਜਾਓ ਆਪਾਂ ਤੋਂ ਬਾਈ ਜੀ।
ਹਾਂਜੀ।
ਠੀਕ ਆ। ਆ ਗਈ ਆਪਣੇ ਲਈ ਬਾਈ ਜੀ ਵਰਨਾ।
ਇਹ ਵਰਨਾ ਜੀ।
ਵਰਨਾ ਬਾਈ, ਬੜੀ ਸਾਫ ਗੱਡੀ ਖੜੀ ਹੈ, ਦੱਸੋ ਇਹਦੇ ਬਾਰੇ ਬਾਈ ਮਾੜਾ ਜਿਹਾ।
ਹਾਂਜੀ, ਇਹ ਦਿੱਲੀ ਨੰਬਰ ਦੀ ਹੈ ਵੀਰੇ, 2014 ਮਾਡਲ ਆ।
ਠੀਕ ਆ ਬਾਈ ਜੀ।
ਦੂਜੇ ਨਾਮ ਦੀ ਗੱਡੀ ਹੋਊਗੀ ਜੀ ਇਹ।
ਕੰਪਨੀ ਮੇਡ ਲਾਏ ਪਏ ਹੋਏ ਨੇ, ਟਾਇਰ ਨਵੇਂ ਨੇ ਬਾਈ ਹਨਾ?
ਹਾਂਜੀ, ਕੰਪਨੀ ਵੈਂਡਰ ਲਾਇਆ ਹੈ ਜੀ।
ਠੀਕ ਹੈ ਜੀ।
ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਠੀਕ ਆ ਬਾਈ ਜੀ। ਐਕਸੀਡੈਂਟਲ ਦੀ ਜ਼ਿੰਮੇਵਾਰੀ ਹੋਊ ਆਪਣੀ, ਦੱਸਿਆ ਬਾਈ।
ਹਾਂਜੀ, ਇਹਦਾ ਰੇਟ ਹੈਗਾ 4.25 ਲੱਖ ਰੁਪਏ ਜੀ।
4.25 ਬਾਈ ਜੀ।
ਹਾਂਜੀ।
ਠੀਕ ਆ ਬਾਈ ਜੀ, ਠੀਕ ਆ। ਇਹਦੀ ਫਾਈਨੈਂਸ ਹੋ ਜੂ ਬਾਈ?
ਇਹ ਤੇ ਵੀ ਲੋਨ ਕਰਾ ਐਨਓਸੀ ਪੰਜਾਬ ਦੀ ਕੱਟ ਕੇ ਦੇਵਾਂਗੇ, ਨੰਬਰ ਲੱਗ ਜੂ ਪੰਜਾਬ ਦਾ ਜੀ।
ਤੇ ਐਨਓਸੀ ਬਾਈ ਦੀ? ਦਵਾਂਗੇ ਬਾਈ। ਨੰਬਰ ਲੱਗ ਜੂ ਪੰਜਾਬ ਦਾ ਬਾਈ।
ਹਾਂ, 2017 ਮਾਡਲ ਜੀ ਬਰੀਜਾ ZDI, ਫਸਟ ਓਨਰ ਜੀ।
ਤੇ ਆ ਗਈ ਬਰੀਜ਼ਾ ਆ ਗਈ ਬਾਈ। ਠੀਕ ਆ ਬਾਈ। ZDI ਬਾਈ ਜੀ। ਫਸਟ ਓਨਰ ਬਾਈ ਜੀ।
4 ਮਹੀਨਿਆਂ ਦਾ ਇਹਦਾ ਬੀਮਾ ਪਿਆ ਜੀ।
ਠੀਕ ਆ ਬਾਈ ਜੀ।
ਇਹ ਗੱਡੀ ਆਪਾਂ 5.5 ਲੱਖ ਦੀ ਲਾਸਟ ਦੇ ਦਾਂਗੇ ਜੀ।
ਠੀਕ ਆ ਬਾਈ ਜੀ।
ਤੇ 4 ਮਹੀਨਿਆਂ ਦਾ ਇਹਦਾ ਬੀਮਾ ਪਿਆ ਜੀ, ਇਹਦੇ ਉੱਤੇ ਵੀ 5 ਲੱਖ ਦਾ ਲੋਨ ਕਰਾ ਦਾਂਗੇ ਜੀ।
ਪਿਆ ਬਾਈ। ਚੰਗਾ ਫਾਈਨੈਂਸ ਹੋ ਜੂ ਬਾਈ ਹਨਾ ਇਹਦੇ?
ਹਾਂਜੀ।
ਠੀਕ ਆ ਬਾਈ ਜੀ, ਠੀਕ ਆ।
50,000 ਰੁਪਏ ਡਾਊਨ ਪੇਮੈਂਟ ਭਰ ਕੇ ਬਾਕੀ ਲੋਨ ਕਰਾ ਦਾਂਗੇ।
50,000 ਭਰ ਕੇ ਗੱਡੀ ਦੇ ਦਾਂਗੇ ਆਪਾਂ ਬਾਈ ਇਹ।
ਹਾਂਜੀ, ਬਾਕੀ ਜਿਹੜਾ ਤੁਹਾਡਾ ਚੈਨਲ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ ਜੀ, ਉਹਦਾ 5000 ਰੁਪਇਆ ਡਿਸਕਾਊਂਟ ਦੇਵਾਂਗੇ ਸਪੈਸ਼ਲ, ਤੇ ਗਿਫਟ ਵੀ ਦਿੱਤਾ ਜਾਊਗਾ ਜੀ ਸਾਡੀ ਸ਼੍ਰੀ ਸ਼ਾਮ ਮੋਟਰ ਚੀਮਾ ਮੰਡੀ ਵੱਲੋਂ।
ਉਹਦਾ ਮਾਨਦਾਨ ਵੱਖਰਾ ਬਾਈ ਜੀ। ਠੀਕ ਆ ਬਾਈ। ਗਿਫਟ ਨਾਲ ਦਵਾਂਗੇ ਬਾਈ। ਚੀਮਾ ਮੰਡੀ ਵੱਲੋਂ ਬਾਈ ਜੀ।
ਹਾਂਜੀ।
ਆਹ ਆ ਗਈ ਬਾਈ ਕਰੇਟਾ ਸੀਸੇ ਵਰਗੀ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਬਾਈ।
ਇਹ ਹੈਗੀ ਆ 2020 ਮਾਡਲ ਵੀਰੇ, ਤੀਜੇ ਨਾਮ ਦੀ ਆ ਇਹ।
2020 ਮਾਡਲ ਆ ਬਾਈ ਜੀ। ਤੀਜੇ ਨਾਂ ਦੀ ਕਾਰ ਆ ਬਾਈ। ਠੀਕ ਆ।
ਹਾਂਜੀ, ਇਹ ਦੇ ਦਾਂਗੇ ਗੱਡੀ 13.5 ਲੱਖ ਰੁਪਏ ਦੀ ਜੀ ਲਾਸਟ ਤੇ।
13.5 ਲੱਖ ਦੀ ਬਾਈ ਜੀ। ਬਾਈ ਟਾਇਰ ਦੇਖ ਬਾਈ, ਚਲਾਈ ਚੁਲੀ ਹੈਗੀ, ਚਲਾਈ ਨਹੀਂ ਇਹ?
ਟਾਇਰ ਨਵੇਂ ਵੀਰੇ ਸਾਰੇ, ਜਿੰਨੀ ਚੱਲੀ ਹੋਈ ਹੈ ਓਰੀਜਨਲ ਚੱਲੀ ਹੋਈ ਹੈ।
ਅੱਛਾ ਬਾਈ ਜੀ।
10 ਲੱਖ ਦਾ ਲੋਨ ਕਰਾ ਦਾਂਗੇ ਤੇ।
10 ਲੱਖ ਦਾ ਲੋਨ ਬਾਈ, 3 ਲੱਖ ਭਰ ਕੇ ਲੈ ਜੇ ਬਾਈ।
ਹਾਂਜੀ।
ਠੀਕ ਆ ਬਾਈ ਜੀ, ਠੀਕ ਆ। 13 ਲੱਖ ਰੁਪਏ ਡਿਮਾਂਡ ਆ, 13.5 ਬਾਈ ਦੀ।
ਹਾਂਜੀ।
ਤੇ ਦਾ 3 ਲੱਖ ਰੁਪਏ ਭਰ ਕੇ ਲੈ ਜੇ ਹਨਾ।
ਹਾਂਜੀ।
ਠੀਕ, ਕਿੰਨੀ ਚੱਲੀ ਦੱਸਿਆ ਬਾਈ ਆਪਾਂ ਨੇ ਇਹ?
ਇਹ ਚੱਲੀ ਹੋਈ 1 ਲੱਖ ਕਿਲੋਮੀਟਰ ਜੀ।
1 ਲੱਖ ਬਾਈ ਜੀ। ਤੇ ਬਾਈ ਜੀ ਬੰਦਾ ਆਵੇ ਜਿੱਥੇ, ਮਾੜਾ ਲੋਕੇਸ਼ਨ ਦੁਬਾਰੇ ਬੋਲ ਦਿਓ ਬਾਈ।
ਇਹ ਆਪਣੀ ਲੋਕੇਸ਼ਨ ਹੈਗੀ ਆ ਸੁਨਾਮ ਭਿੱਖੀ ਰੋਡ, ਸਾਹਮਣੇ ਚੀਮਾ ਮੋਟਰ ਜੀ, ਤੇ ਸ੍ਰੀ ਸ਼ਾਮ ਮੋਟਰ ਚੀਮਾ ਮੰਡੀ ਜੀ।
ਠੀਕ ਹੈ ਜੀ। ਆਹ ਦੀ ਆਪਣੀ ਬਾਈ ਫਰਮ ਹਨਾ।
ਹਾਂਜੀ।
ਨੰਬਰ ਬੋਲ ਦਿਓ ਬਾਈ ਇੱਕ ਵਾਰ ਆਪਣੇ।
86994 ਜੀ, 37473 ਜੀ।
ਠੀਕ ਆ, ਕੀ ਨਾਮ ਵੱਡੇ ਬਾਈ, ਮਾੜਾ ਨਾਮ ਦੱਸ ਦਿਓ ਇੱਕ ਵਾਰ।
ਸ੍ਰੀ ਸ਼ਾਮ ਮੋਟਰ ਚੀਮਾ ਮੰਡੀ ਜੀ।
ਠੀਕ ਆ ਬਾਈ ਜੀ, ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ ਬਾਈ ਜੀ, ਧੰਨਵਾਦ ਜੀ।